ਜਿਹੜੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਦੇ ਨੇ, ਸੋ ਗਲੀਚੇ ਵਿਛਾ ਵਿਛਾ ਕੇ, ਹਜ਼ੂਰ ਦੇ ਬਚਨ ਹਨ, ਬੀਜੋ ਸੂਝੈ ਕੋ ਨਹੀਂ ਬਹਿ ਦੁਲੀਚਾ ਪਾਏ। ਜਿਹੜਾ ਗਲੀਚੇ ਵਿਛਾ ਕੇ ਵੱਖਰੇ ਕੋਈ ਆਪਣੀ ਹੋਰ ਕੋਈ ਕੱਪੜਾ ਵਿਛਾ ਕੇ ਜਾਂ ਕੋਈ ਅਲੱਗਾ ਆਪਣੀ ਕੋਈ ਰਜਾਈ ਤਲਾਈ ਥੱਲੇ ਵਿਛਾ ਕੇ, ਕੋਈ ਗਲੀਚਾ ਜਾਂ ਕੋਈ ਵੱਖਰਾ ਕੱਪੜਾ ਵਿਛਾ ਕੇ ਜਿਹੜਾ ਸਤਿਗੁਰੂ ਜੀ ਦੇ ਬਰਾਬਰ ਬੈਠੇਗਾ, ਸੋ ਉਹਦੀ ਉਹੀ ਹਾਲਤ ਹੋਣੀ ਜਿਹੜੀ ਹਰੀਕਿਆਂ ਦੀ ਹੋਈ ਸੀ। ਇਸ ਵਾਸਤੇ ਹੋਰ ਕਿਸੇ ਨੂੰ ਹੱਕ ਹੀ ਨਹੀਂ ਕੋਈ ਕਿ ਸਤਿਗੁਰੂ ਜੀ ਦੇ ਮੁਕਾਬਲੇ ਤੇ ਜਾਂ ਕੋਈ ਅਲੱਗਾ ਕੋਈ ਵੱਖਰਾ ਕੱਪੜਾ ਸੰਗਤ ਨਾਲ ਵਿਛਾ ਕੇ ਕੋਈ ਬੈਠੇ। ਉਹ ਪਿੰਡ ਦਾ ਹਰੀਕੇ ਪਿੰਡ ਦਾ ਜਿਹੜਾ ਚੌਧਰੀ ਸੀ, ਮਹਾਰਾਜ ਦੇ ਪਲੰਘੇ ਦੇ ਉੱਪਰ ਹੀ ਆ ਬੈਠਾ ਸੀ। ਸਿੱਖਾਂ ਨੇ ਨਫ਼ਰਤ ਵੀ ਕੀਤੀ ਕਿ ਗੁਰੂ ਕੇ ਬਰਾਬਰ ਕਿਉਂ ਬੈਠਦਾ ਹੈ। ਉਸ ਵੇਲੇ ਸੋ ਸਿੱਖਾਂ ਦੀ ਬੇਨਤੀ ਤਾਂ ਕੀ ਮੰਨਣੀ ਸੀ, ਹੋਰ ਵੀ ਬਚਨ ਵੀ ਨਾ ਮੰਨਿਆ। ਮਹਾਰਾਜ ਨੇ ਕਿਹਾ ਹਰੀਕਿਆਂ ਦਾ ਨਾ ਕੋਈ ਪੰਘੂੜਾ ਤੇ ਨਾ ਪੀੜ੍ਹਾ ਨਾ ਪਲੰਘ, ਕੁਛ ਵੀ ਨਹੀਂ ਰਹਿ ਗਿਆ। ਇਹ ਬਚਨ ਉਸ ਮੌਕੇ ਤੇ ਕਹੇ ਸਨ, ਸਤਿਗੁਰੂ ਜੀ ਦੇ ਬਰਾਬਰ ਬੈਠ ਗਿਆ ਸੀ। ਸੋ ਫਿਰ ਸਤਿਗੁਰੂ ਜੀ ਦੇ ਚਰਨੀ ਪੈਣ ਤੋਂ ਕੁਛ ਬਖਸ਼ਿਸ਼ ਹੋਈ। ਇਹ ਹਰੀਕੇ ਨਗਰ ਦੇ ਜਿਹੜੇ ਹਨ ਦਸਮ ਪਾਤਸ਼ਾਹ ਦੇ ਚਰਨਾਂ 'ਚ ਬਹੁਤ ਸਾਰੇ ਇਕੱਠੇ ਹੋ ਕੇ ਆਏ।